ਵੈਸੇ ਬੱਕਰੀ ਦੁੱਧ ਦੀ ਪੀਤੀ ਨਹੀਂ ਕਦੇ ਚਾਹ।
ਲੋ ਵੀ ਦੋਸਤੋ, ਅੱਜ ਆਪਣੇ ਕੋਲ ਟਿੱਲਾ ਬਾਬਾ ਗੋਰਖਨਾਥ ਤੇ ਪਹੁੰਚੇ ਸੀ ਸਾਡੇ ਡੀਓਪੀ
ਰਵਿੰਦਰ
ਰਵਿੰਦਰ ਕੋਟ ਭਾਈ, ਤੇ ਉਹਨਾਂ ਦੇ ਨਾਲ ਸਾਡੇ ਕੋਲ ਟਿੱਲੇ ਤੇ ਪਹੁੰਚੇ ਸੀ ਰੋਹਿਤ ਸਾਂਵਰੀਆ ਗਿੱਦੜਬਾਹਾ ਤੋਂ। ਬਹੁਤ ਵਧੀਆ ਮਿਊਜ਼ਿਕ ਆਪਣਾ ਡਾਇਰੈਕਟਰ ਨੇ ਤੇ ਬਾਈ ਲੇਖਕ ਵੀ ਬਹੁਤ ਵਧੀਆ ਨੇ, ਰਾਈਟਰ ਵੀ ਨੇ। ਤੇ ਆਪਣਾ ਵਰਿੰਦਰ ਜੀ ਬਾਰੇ ਤਾਂ ਤੁਸੀਂ ਜਾਣਦੇ ਹੀ ਹੋ ਕਿ ਕੈਮਰਾਮੈਨ ਬਹੁਤ ਵਧੀਆ ਨੇ ਔਰ ਨਾਲ ਡੀਓਪੀ ਡਾਇਰੈਕਸ਼ਨ ਵੀ ਬਹੁਤ ਚੰਗੀ ਆ। ਤੇ ਅੱਜ ਅਸੀਂ ਸਾਡੇ ਪਿੰਡ ਕੋਟ ਭਾਈ ਦੇ ਬਾਬਾ ਮਿਲਖਾ, ਜਿਹੜੇ ਕਿ ਚਾਹ ਬਣਾਈ ਬੈਠੇ ਸੀ, ਕਹਿੰਦੇ ਵੀ ਆ ਜਾਓ ਮਿੱਤਰੋ ਚਾਹ ਪੀ ਲਓ। ਤੇ ਅੱਜ ਫਿਰ ਬੱਕਰੀਆਂ ਦੇ ਦੁੱਧ ਦੀ ਚਾਹ ਜਿਹੜੀ ਅੱਜ ਅਸੀਂ ਪੀਣੀ ਹੈ,
ਟੇਸਟ ਵੱਖਰਾ ਹੀ ਹੁੰਦਾ ਨਾ ਇਹਦਾ।
ਅੱਜ ਅਸੀਂ ਬੱਕਰੀਆਂ ਦੇ ਦੁੱਧ ਦੀ ਚਾਹ ਪੀਵਾਂਗੇ ਬਾਬਾ ਮਿਲਖਾ ਜੀ ਹੋਰਾਂ ਤੋਂ। ਹਾਂਜੀ ਬਾਬਾ ਮਿਲਖਾ ਜੀ, ਕੀ ਹਾਲ ਨੇ?
ਅੱਛੇ ਜੀ, ਚੰਗੇ ਆ ਹਾਲ।
ਚੰਗੇ ਆ?
ਚੰਗੇ, ਬਹੁਤ ਵਧੀਆ।
ਫਿਰ ਅੱਜ ਬੱਕਰੀਆਂ ਕਿੰਨੀਆਂ ਚੋਈਆਂ ਸੀ?
ਬੱਕਰੀਆਂ ਅੱਜ ਦੋ ਹੀ ਚੋਈਆਂ।
ਦੋ ਚੋਈਆਂ ਸੀ।
ਹਾਂ।
ਕਿਤੇ ਚਾਹ ਤੁਸੀਂ ਇਕੱਲੇ ਆਪਦੇ ਵਾਸਤੇ ਤਾਂ ਨਹੀਂ ਬਣਾਈ ਸੀ?
ਨਹੀਂ ਨਹੀਂ, ਮੈਂ ਕਿਹਾ ਕਈ ਵਾਰੀ ਬੰਦੇ ਵੀ ਆ ਜਾਂਦੇ ਆ ਕੋਲੇ।
ਮਤਲਬ ਸਾਡੀ ਵੇਟ ਸੀ।
ਹਾਂ।
ਨਾਮ ਲਿਖਿਆ ਚਾਹ ਤੇ।
ਠੀਕ ਹੈ, ਨਾਮ ਲਿਖਿਆ ਸੀ।
ਹੂੰ।
ਹਾਂ, ਜਿਵੇਂ ਕਹਿੰਦੇ ਦਾਣੇ ਦਾਣੇ ਪੇ ਲਿਖਾ ਹੈ ਖਾਣੇ ਵਾਲੇ ਕਾ ਨਾਮ, ਅੱਜ ਸਾਡਾ ਵੀ ਇਸ ਚਾਹ ਤੇ ਨਾਮ ਲਿਖਿਆ ਗਿਆ।
ਖਾਣੇ ਵਾਲੇ ਕਾ ਨਾਮ, ਹਾਂ।
ਤੇ ਇਹ ਉਹ ਪਤੀਲੀ ਆ ਭਾਈ ਜਿਹੜੀ ਬੱਕਰੀਆਂ ਵਾਲੇ ਨਾ ਘਰ ਵਾਲੀ ਹਜੇ ਇੰਨੀ ਪਤੀਲੀ ਨਹੀਂ ਮਾਰ ਸਕਦੀ ਜਿੰਨਾ ਬੱਕਰੀਆਂ ਵਾਲੇ ਜਿਵੇਂ ਰੱਖਦੇ ਆ। ਤੁਸੀਂ ਚਲਕਾ ਕੇ ਰੱਖਦੇ ਆ ਜਮਾ।
ਚਲਕਾ ਕੇ ਰੱਖ ਦੇਣਾ, ਚਲਕਾ।
ਆਹ ਦੇਖ ਲਓ ਤੁਸੀਂ, ਜੇ ਸੱਤ ਰੰਗੀ ਪੀਂਘ ਨਜ਼ਰ ਆਊ ਤੁਹਾਨੂੰ, ਪੀਂਘ ਸੱਤ ਰੰਗੀ ਨਜ਼ਰ ਆਊਗੀ ਪਤੀਲੀ ਤੇ। ਦੇਖੋ ਗੌਰ ਨਾਲ ਦੇਖਿਓ, ਪਤੀਲੀ 'ਚ ਨਿਗਾਹ ਰੱਖਿਓ, ਕਿਤੇ ਹੋਰ ਪਾਸੇ ਨਹੀਂ। ਪਤੀਲੀ ਪਤੀਲੀ ਜਿਹਦੀ 'ਚ ਚਾਹ ਬਣਦੀ ਉਸ ਪਤੀਲੀ ਦੀ ਗੱਲ ਕਰਦਾ ਮੈਂ।
ਹੂੰ।
ਹਾਂ
ਸਾਰੀ ਭੱਠੀ ਦਿਖਾ ਦੇ ਘੁਮਾ ਕੇ।
ਹੂੰ
ਸਸਤਾ ਹੀ ਪਈ ਹੈ।
ਸੁੱਤੇ ਪਏ ਆ ਹੁਣ। ਹੁਣੀ ਲੈ ਕੇ ਭਾਂਗਾ ਨਹੀਂ, ਮੈਂ ਚਾਹ ਧਰ ਲਾ।
ਵੈਸੇ ਇਹਦੇ ਥੱਲੇ ਵੀ ਆ ਚਮਕੌਰ, ਦੇਖਿਓ ਐ ਇਹਦੇ ਥੱਲੇ ਵੀ ਆ।
ਹਾਂ
ਦਿਖਾ ਕੇ ਆਇਓ ਮਾੜਾ ਜਿਹਾ ਦਰਸ਼ਕਾਂ ਨੂੰ ਕਿ ਯਾਰ ਆਹ ਜਿਹੜਾ ਪੌਦਾ ਜੇ ਕਿਸੇ ਨੂੰ ਪਤਾ ਤਾਂ ਇਹਦੇ ਬਾਰੇ ਦੱਸੋ ਹਨਾ।
ਹਾਂ, ਆ ਦਰਸ਼ਕ ਵੀਰੋ, ਇੱਕ ਨਾ ਵਣਾਂ ਦੇ ਥੱਲੇ ਆਪਣੇ ਇੱਥੇ, ਹੋ ਸਕਦਾ ਹੋਰ ਕਿਤੇ ਨਾ ਹੋਣ, ਹੋ ਸਕਦਾ ਇੱਥੇ ਹੀ ਹੋਣ ਸਿਰਫ, ਪਰ ਇਹ ਵਣਾਂ ਦੇ ਥੱਲੇ ਨਾ ਇਸ ਤਰ੍ਹਾਂ ਦਾ ਇੱਕ ਪੌਦਾ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇਹ ਪੌਦਾ ਵਣਾਂ ਦੇ ਥੱਲੇ ਤਿਆਰ ਹੁੰਦਾਗਾ। ਇਹਦੇ ਬਾਰੇ ਜੇ ਕਿਸੇ ਵੀਰ ਨੂੰ ਕੋਈ ਨੌਲੇਜ ਹੈ ਜਾਂ ਪਤਾ ਹੈ ਵੀ ਇਹ ਕੀ ਚੀਜ਼ ਆ, ਇਨਸਾਨ ਦੇ ਕੰਮ ਆ ਸਕਦਾ, ਕੋਈ ਜੜੀ ਬੂਟੀ ਹੈ ਜਾਂ ਇਹ ਵੀ ਨਹੀਂ ਵਰਤੋਂ ਚ ਲੈਣ ਵਾਲੀ ਚੀਜ਼, ਤਾਂ ਕਮੈਂਟ ਜ਼ਰੂਰ ਕਰਕੇ ਦੱਸਿਓ ਸਾਨੂੰ।
ਇਹਦੇ ਕਹਿੰਦੇ ਭੇਡਾਂ ਦੇ ਜਦੋਂ ਖੀਰ ਬਣਾਈ ਹੋਵੇ ਨਾ ਬਈ, ਉਦੋਂ ਆ ਕੇ ਚੱਕ
ਆ ਬਾਬਾ ਮਿਲਖਾ ਜੀ ਦਾ ਮਾਲ ਬੈਠਾ ਈ।
ਹੂੰ ਜਦੋਂ ਸਾਰੀਆਂ ਭੇਡਾਂ ਸੁਣਦੀਆਂ ਨਾ, ਉਦੋਂ ਖੀਰ ਬਣਾਉਣੇ ਦੀਆਂ।
ਲੈ ਹੁਣ ਮੇਰੀ ਵੀਡੀਓ ਬਣਾ ਦੇ ਵਿੱਚ, ਮੈਂ ਤਾਂ ਸਾਈਡ ਤੇ ਹੀ ਰੱਖਤਾ।
ਲਓ ਜੀ, ਲਓ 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 ਲਓ।
ਹਾਂ ਵੀ ਦਰਸ਼ਕ ਵੀਰੋ, ਸਾਡਾ ਬਲੌਗ ਕਿਵੇਂ ਲੱਗਿਆ? ਤੇ ਇੱਕ ਸਾਨੂੰ ਵਣ ਦੇ ਥੱਲੇ ਜੋ ਇਹ ਪੌਦਾ ਉੱਗਰ ਰਿਹਾ, ਇਹਦੇ ਬਾਰੇ ਜ਼ਰੂਰ ਜਾਣਕਾਰੀ ਦਿਓ ਵੀ ਇਹ ਕੀ ਇਨਸਾਨ ਦੇ ਕੰਮ ਆਉਣ ਵਾਲੀ ਚੀਜ਼ ਆ ਜਾਂ ਕੋਈ ਜੜੀ ਬੂਟੀ ਆ ਜਾਂ ਕੋਈ ਜ਼ਹਿਰੀਲੀ ਚੀਜ਼ ਆ।
ਮੁੰਨੀ ਸ਼ੀਲਾ ਵੀ ਦਿਖਾ ਦਿਓ।
ਹਾਂ, ਕਿਵੇਂ?
ਇਹ ਮੁੰਨੀ, ਇਹ ਸ਼ੀਲਾ।
ਇਹ ਰਹੀਆਂ।
ਹਾਂ,
ਲੈ ਬਾਬਾ ਚਾਹ ਪਾ ਖਾਂ।
ਸ਼ੀਲਾ ਆਏ ਆ।
ਸ਼ੀਲਾ ਕਿਹੜੀ ਆ?
ਹੈਂ, ਸ਼ੀਲਾ ਆ ਬੈਠੀ ਨਾਲ ਹੀ।
ਸ਼ੀਲਾ ਆਹ ਦੇਖਾ ਸ਼ੀਲਾ, ਇੱਧਰ ਵੇਖ ਸ਼ੀਲਾ। ਸ਼ੀਲਾ ਮੁੰਨੀ ਕਿੱਥੇ? ਮੁੰਨੀ
ਮੰਨਣਾ ਹਜੇ
ਨਹੀਂ ਅੱਜ ਇਹਨਾਂ ਦੇ
ਮੁੰਨੀ ਹੈ ਨਹੀਂ ਹੈ।
ਮੰਨਣੀਆਂ ਏ।
ਨਹੀਂ ਨਹੀਂ ਡੀਓਪੀ ਸਾਹਿਬ, ਅੱਜ ਇਹਨਾਂ ਦੇ ਛਿੱਤਰ ਨਹੀਂ ਪੈਣੇ ਕਿਉਂਕਿ ਇਹਨਾਂ ਨੇ ਹੋਮਵਰਕ ਪੂਰਾ ਕੀਤਾ ਹੋਇਆ।
ਕੀਤਾ ਹੋਇਆ।
ਹਾਂ,
ਆਲੇ ਨਾ
ਹੂੰ, ਠੀਕ ਆ, ਫੜਾਓ ਬਾਈ ਨੂੰ।
ਹਾਂਜੀ,
ਲੈ ਵੀ ਚਾਚਾ, ਚਾਹ ਪੀ ਕੇ ਦੱਸ ਕਿਵੇਂ ਲੱਗੀ?
ਜਦੋਂ ਬਈ ਕਿਸੇ ਭੇਡਾਂ ਵਾਲੇ ਨੂੰ ਇਸ ਪਤੀਲੀ ਤੋਂ ਦੂਰ ਹੋਣਾ ਪੈ ਜੇ,
ਹੂੰ
ਆਹ ਜਿਹੜੀ ਪਤੀਲੀ ਆ ਉਹ ਇਹਦੇ ਸਹਾਰੇ ਤੇ ਮਾਲ ਚਾਰਦਾ ਸਿਰਫ। ਤੁਸੀਂ ਕਦੇ ਵੀ ਕਿਤੇ ਜਾ ਕੇ ਦੇਖ ਲਿਓ, ਭੇਡਾਂ ਵਾਲੇ ਦੇ ਪਤੀਲੀ ਦੇ ਉੱਤੇ ਇਸ ਤਰ੍ਹਾਂ ਕੁੰਡੇ ਲੱਗੇ ਹੋਣਗੇ ਤੇ ਇਸ ਤਰ੍ਹਾਂ ਫੜਨ ਨੂੰ ਐ ਸਪੈਸ਼ਲ ਬਣਾਇਆ ਹੋਊਗਾ।
ਹੂੰ
ਤੇ ਉਦੋਂ ਫਿਰ ਭੇਡਾਂ ਵਾਲਾ ਇੱਕੋ ਹੀ Song ਗਾਉਂਦਾ ਜਦੋਂ ਕਿਤੇ ਪਤੀਲੀ ਤੋਂ ਦੂਰ ਹੋ ਜਾਂਦਾ ਜਾਂ ਕਿਤੇ ਗੁੰਮ ਹੋ ਜਾਂਦੀ ਜਾਂ ਕੋਈ ਚੱਕ ਕੇ ਚੋਰ ਲੈ ਜੇ ਮੰਨ ਲਓ, ਉਦੋਂ ਫਿਰ ਇਹੀ ਗੱਲ ਕਹਿੰਦਾ, ਭੁੱਲਣਾ ਤਾਂ ਪੈਣਾ ਪਰ ਭੁੱਲਣਾ ਹੀ ਔਖਾ, ਯਾਦ ਕਰਕੇ ਵੀ ਕੀ ਤੈਨੂੰ ਕਰੂਗਾ।
ਹੂੰ ਹੂੰ।
ਉਹ ਜੈਲੀ ਮਨਜੀਤਪੁਰੀ ਤੇਰਾ ਡੰਗਿਆ ਨੀ ਨਾਲੇ ਜੀਊਗਾ ਤੇ ਵਿੱਚੋਂ ਵਿੱਚ ਮਰੂਗਾ। ਆਈ ਹੁੰਦੀ ਹੈ ਬਾਬਾ, ਪਤੀਲੀ ਤੋਂ ਦੂਰ ਤਾਂ ਨਹੀਂ ਨਾ ਹੋ ਸਕਦਾ ਭੇਡਾਂ ਵਾਲਾ?
ਸੱਤ ਨਹੀਂ ਹੁੰਦਾ,
ਨਹੀਂ ਹੋ ਸਕਦਾ। ਝੋਲੇ 'ਚ ਰੱਖਦਾ, ਉਹ ਵੀ ਗਲ 'ਚ ਪਾ ਕੇ, ਇਵੇਂ ਹੀ ਆ ਨਾ?
ਐਵੇਂ ਸਹੀ ਹੈ।
ਹਾਂ, ਤਾਂ ਹੁਣ ਮੈਨੂੰ ਚਾਹ ਪੀ ਲੈਣ ਦੋ ਜੀ, ਬਾਏ।
ਉਦੋਂ ਬਾਅਦ ਚ ਕਰ।
ਵੈਸੇ ਬੱਕਰੀ ਦੁੱਧ ਦੀ ਪੀਤੀ ਨਹੀਂ ਕਦੇ।
ਲੋ ਵੀ ਦੋਸਤੋ, ਅੱਜ ਆਪਣੇ ਕੋਲ ਟਿੱਲਾ ਬਾਬਾ ਗੋਰਖਨਾਥ ਤੇ ਪਹੁੰਚੇ ਸੀ ਸਾਡੇ ਡੀਓਪੀ ਰਵਿੰਦਰ ਕੋਟ ਭਾਈ, ਤੇ ਉਹਨਾਂ ਦੇ ਨਾਲ ਸਾਡੇ ਕੋਲ ਟਿੱਲੇ ਤੇ ਪਹੁੰਚੇ ਸੀ ਰੋਹਿਤ ਸਾਂਵਰੀਆ ਗਿੱਦੜਬਾਹਾ ਤੋਂ। ਬਹੁਤ ਵਧੀਆ ਮਿਊਜ਼ਿਕ ਆਪਣਾ ਡਾਇਰੈਕਟਰ ਨੇ ਤੇ ਬਾਈ ਲੇਖਕ ਵੀ ਬਹੁਤ ਵਧੀਆ ਨੇ, ਰਾਈਟਰ ਵੀ ਨੇ। ਤੇ ਆਪਣਾ ਵਰਿੰਦਰ ਜੀ ਬਾਰੇ ਤਾਂ ਤੁਸੀਂ ਜਾਣਦੇ ਹੀ ਹੋ ਕਿ ਕੈਮਰਾਮੈਨ ਬਹੁਤ ਵਧੀਆ ਨੇ ਔਰ ਨਾਲ ਡੀਓਪੀ ਡਾਇਰੈਕਸ਼ਨ ਵੀ ਬਹੁਤ ਚੰਗੀ ਆ। ਤੇ ਅੱਜ ਅਸੀਂ ਸਾਡੇ ਪਿੰਡ ਕੋਟ ਭਾਈ ਦੇ ਬਾਬਾ ਮਿਲਖਾ, ਜਿਹੜੇ ਕਿ ਚਾਹ ਬਣਾਈ ਬੈਠੇ ਸੀ, ਕਹਿੰਦੇ ਵੀ ਆ ਜਾਓ ਮਿੱਤਰੋ ਚਾਹ ਪੀ ਲਓ। ਤੇ ਅੱਜ ਫਿਰ ਬੱਕਰੀਆਂ ਦੇ ਦੁੱਧ ਦੀ ਚਾਹ ਜਿਹੜੀ ਅੱਜ ਅਸੀਂ ਪੀਣੀ ਹੈ।
ਟੇਸਟ ਵੱਖਰਾ ਹੀ ਹੁੰਦਾ ਨਾ ਇਹਦਾ।
ਅੱਜ ਅਸੀਂ ਬੱਕਰੀਆਂ ਦੇ ਦੁੱਧ ਦੀ ਚਾਹ ਪੀਵਾਂਗੇ ਬਾਬਾ ਮਿਲਖਾ ਜੀ ਹੋਰਾਂ ਤੋਂ। ਹਾਂਜੀ ਬਾਬਾ ਮਿਲਖਾ ਜੀ, ਕੀ ਹਾਲ ਨੇ?
ਅੱਛੇ ਜੀ, ਚੰਗੇ ਆ ਹਾਲ।
ਚੰਗੇ ਆ?
ਚੰਗੇ, ਬਹੁਤ ਵਧੀਆ।
ਫਿਰ ਅੱਜ ਬੱਕਰੀਆਂ ਕਿੰਨੀਆਂ ਚੋਈਆਂ ਸੀ?
ਬੱਕਰੀਆਂ ਅੱਜ ਦੋ ਹੀ ਚੋਈਆਂ।
ਦੋ ਚੋਈਆਂ ਸੀ।
ਹਾਂ।
ਕਿਤੇ ਚਾਹ ਤੁਸੀਂ ਇਕੱਲੇ ਆਪਦੇ ਵਾਸਤੇ ਤਾਂ ਨਹੀਂ ਬਣਾਈ ਸੀ?
ਨਹੀਂ ਨਹੀਂ, ਮੈਂ ਕਿਹਾ ਕਈ ਵਾਰੀ ਬੰਦੇ ਵੀ ਆ ਜਾਂਦੇ ਆ ਕੋਲੇ।
ਮਤਲਬ ਸਾਡੀ ਵੇਟ ਸੀ।
ਹਾਂ।
ਨਾਮ ਲਿਖਿਆ ਚਾਹ ਤੇ।
ਠੀਕ ਹੈ, ਨਾਮ ਲਿਖਿਆ ਸੀ।
ਹੂੰ।
ਹਾਂ, ਜਿਵੇਂ ਕਹਿੰਦੇ ਦਾਣੇ ਦਾਣੇ ਪੇ ਲਿਖਾ ਹੈ ਖਾਣੇ ਵਾਲੇ ਕਾ ਨਾਮ, ਅੱਜ ਸਾਡਾ ਵੀ ਇਸ ਚਾਹ ਤੇ ਨਾਮ ਲਿਖਿਆ ਗਿਆ।
ਖਾਲੇ ਵਾਲੇ ਕਾ ਨਾਮ, ਹਾਂ।
ਤੇ ਇਹ ਉਹ ਪਤੀਲੀ ਆ ਭਾਈ ਜਿਹੜੀ ਬੱਕਰੀਆਂ ਵਾਲੇ ਨਾ ਘਰ ਵਾਲੀ ਹਜੇ ਇੰਨੀ ਪਤੀਲੀ ਨਹੀਂ ਮਾਰ ਸਕਦੀ ਜਿੰਨਾ ਬੱਕਰੀਆਂ ਵਾਲੇ ਜਿਵੇਂ ਰੱਖਦੇ ਆ। ਤੁਸੀਂ ਚਲਕਾ ਕੇ ਰੱਖਦੇ ਆ ਜਮਾ।
ਚਲਕਾ ਕੇ ਰੱਖ ਦੇਣਾ ਚਲਕਾ।
ਆਹ ਦੇਖ ਲਓ ਤੁਸੀਂ, ਜੇ ਸੱਤ ਰੰਗੀ ਪੀਂਘ ਨਜ਼ਰ ਆਊ ਤੁਹਾਨੂੰ, ਪੀਂਘ ਸੱਤ ਰੰਗੀ ਨਜ਼ਰ ਆਊਗੀ ਪਤੀਲੀ ਤੇ। ਦੇਖੋ ਗੌਰ ਨਾਲ ਦੇਖਿਓ, ਪਤੀਲੀ 'ਚ ਨਿਗਾਹ ਰੱਖਿਓ, ਕਿਤੇ ਹੋਰ ਪਾਸੇ ਨਹੀਂ। ਪਤੀਲੀ ਪਤੀਲੀ ਜਿਹਦੀ 'ਚ ਚਾਹ ਬਣਦੀ ਉਸ ਪਤੀਲੀ ਦੀ ਗੱਲ ਕਰਦਾ ਮੈਂ।
ਹੂੰ।
ਹਾਂ
ਸਾਰੀ ਭੱਠੀ ਦਿਖਾ ਦੇ ਘੁਮਾ ਕੇ।
ਹੂੰ
ਸਸਤਾ ਹੀ ਪਈ ਹੈ।
ਸੁੱਤੇ ਪਏ ਆ ਹਨਾ। ਹੁਣੀ ਲੈ ਕੇ ਭਾਂਗਾ ਮੈਂ ਚਾਹ ਧਰ ਲਾ।
ਵੈਸੇ ਇਹਦੇ ਥੱਲੇ ਵੀ ਆ ਚਮਕੌਰ, ਦੇਖਿਓ ਆਇਆ ਇਹਦੇ ਥੱਲੇ ਵੀ ਆ।
ਹਾਂ
ਦਿਖਾ ਕੇ ਆਇਓ ਮਾੜਾ ਜਿਹਾ ਦਰਸ਼ਕਾਂ ਨੂੰ ਕਿ ਯਾਰ ਆਹ ਜਿਹੜਾ ਪੌਦਾ ਜੇ ਕਿਸੇ ਨੂੰ ਪਤਾ ਤਾਂ ਇਹਦੇ ਬਾਰੇ ਦੱਸੋ ਹਨਾ।
ਹਾਂ, ਆ ਦਰਸ਼ਕ ਵੀਰੋ, ਇੱਕ ਨਾ ਵਣਾਂ ਦੇ ਥੱਲੇ ਆਪਣੇ ਇੱਥੇ, ਹੋ ਸਕਦਾ ਹੋਰ ਕਿਤੇ ਨਾ ਹੋਣ, ਹੋ ਸਕਦਾ ਇੱਥੇ ਹੀ ਹੋਣ ਸਿਰਫ, ਪਰ ਇਹ ਵਣਾਂ ਦੇ।